ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਝੋਨਾ ਲਵਾਈ ਤੋਂ ਬਾਅਦ ਜੇਕਰ ਪਾਣੀ ਘੱਟ ਜਾਂਦਾ ਤੇ ਆਪਣੇ ਖੇਤ ਦੇ ਵਿੱਚ ਨਦੀਨ ਆ ਜਿਹੜੇ ਆ, ਕੱਖ ਆ ਜਿਹਨੂੰ ਆਪਾਂ ਗੰਦ ਕਹਿ ਦਿੰਦੇ, ਹੋ ਜਾਂਦੇ ਆ। ਕਿਸੇ ਪ੍ਰਕਾਰ ਦਾ ਵੀ ਜਿਹੜੇ ਨਦੀਨ ਹੋ ਜੇ ਤੇ ਉਸ ਤੋਂ ਬਾਅਦ ਜੇਕਰ ਆਪਾਂ ਉਹਨੂੰ ਖਤਮ ਕਿਹੜੀ ਕਿਹੜੀ ਦਵਾਈ ਨਾਲ ਕਰ ਸਕਦੇ ਹਾਂ, ਕਿਹੜੀ ਦਵਾਈ ਕਿੰਨਾ ਕੰਮ ਕਰਦੀ ਆ, ਪਾਣੀ ਕਿੰਨੇ ਘੰਟੇ ਰੱਖਣਾ ਪੈਂਦਾ, ਕਿਹੜੀ ਦਵਾਈ 'ਚ ਕਿੰਨੇ ਘੰਟੇ, ਕਿਹੜੀ ਦਵਾਈ 'ਚ ਘੱਟ ਪਾਣੀ ਰੱਖਣ ਨਾਲ ਵੀ ਜਿਹੜਾ ਆਪਣਾ ਸਰ ਜਾਂਦਾ, ਪੂਰੀ ਗੱਲਬਾਤ ਕਰਦੇ ਹਾਂ। ਸੋ ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੇ ਹੋਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਕਿਸਾਨ ਭਰਾ, ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਜਦੋਂ ਆਪਾਂ ਝੋਨੇ ਲਵਾਈ ਤੋਂ ਬਾਅਦ ਜੇਕਰ ਆਪਣੇ ਖੇਤ ਦੇ ਵਿੱਚ ਜਾਂ ਤਾਂ ਕੱਦੂ ਵੱਜੇ ਨੂੰ ਜਿਹੜਾ ਥੋੜ੍ਹਾ ਜਿਹਾ ਕੱਦੂ ਮਾਰ ਦਿੰਦੇ ਆਪਾਂ ਤੇ ਆਪਾਂ ਨੂੰ ਲੇਬਰ ਨਹੀਂ ਮਿਲਦੀ, ਤਾਂ ਤਿੰਨ ਤੋਂ ਚਾਰ ਦਿਨ ਬਾਅਦ ਲੇਬਰ ਮਿਲਦੀ ਆ, ਤਾਂ ਤਾਂ ਵੀ ਆਪਣੇ ਜਿਹੜੇ ਕੱਦੂ ਦੇ ਵਿੱਚ ਵੀ ਜਿਹੜੇ ਕੱਖ ਆ, ਜਿਹੜੇ ਸੁਆਂਖ ਵਗੈਰਾ ਜਾਂ ਹੋਰ ਨਦੀਨ ਆ ਜਿਹੜੇ ਉੱਗਣੇ ਸ਼ੁਰੂ ਹੋ ਜਾਂਦੇ ਆ। ਕਿਉਂਕਿ ਚਾਰ ਕੁ ਦਿਨ ਤੋਂ ਬਾਅਦ ਜਿਹੜਾ ਨਦੀਨ ਆਪਣੇ ਖੇਤ 'ਚ ਉੱਗਣਾ ਸ਼ੁਰੂ ਹੋ ਜਾਂਦਾ, ਚਾਹੇ ਆਪਣੇ ਖੇਤ 'ਚ ਪਾਣੀ ਭਰਿਆ ਹੀ ਕਿਉਂ ਨਾ ਹੋਵੇ, ਤਾਂ ਵੀ ਜਿਹੜਾ ਪਾਣੀ ਦੇ ਵਿੱਚ ਵੀ ਜਿਹੜਾ ਨਦੀਨ ਜਿਹੜੇ ਉੱਗਣੇ ਸ਼ੁਰੂ ਹੋ ਜਾਂਦੇ। ਕੋਈ ਕਈ ਇਹੋ ਜਿਹੇ ਨਦੀਨ ਹੁੰਦੇ ਜਿਹੜੇ ਪਾਣੀ ਦੇ ਵਿੱਚ ਹੀ ਉੱਗਣੇ ਸਟਾਰਟ ਹੋ ਜਾਂਦੇ ਆ, ਜਿਵੇਂ ਆਪਾਂ ਸੁਆਂਖ ਕਹਿ ਲਈਏ ਜਾਂ ਫਿਰ ਮਿਰਚ ਬੂਟੀ ਜਾਂ ਫਿਰ ਜਿੱਦਾਂ ਜਿਹਨੂੰ ਪਿਆਜੀ ਕਹਿ ਦਿੰਦੇ ਹਾਂ, ਘੂਈ ਕਹਿ ਦਿੰਦੇ ਹਾਂ। ਤਾਂ ਇਹ ਜਿਹੜੇ ਨਦੀਨ ਹੁੰਦੇ ਆ ਇਹ ਪਾਣੀ ਦੇ ਵਿੱਚ ਹੀ ਉੱਗਣੇ ਸ਼ੁਰੂ ਹੋ ਜਾਂਦੇ। ਜਦੋਂ ਪਾਣੀ ਥੋੜ੍ਹਾ ਜਿਹਾ ਹੋਰ ਨੀਵਾਂ ਹੁੰਦਾ ਜਾਂ ਆਪਣੇ ਖੇਤ ਨੂੰ ਹਵਾ ਲੱਗਦੀ ਆ, ਤਾਂ ਇੱਕਦਮ ਹੀ ਜਿਹੜੇ ਆਪਣਾ ਵਾਧਾ ਕਰ ਦਿੰਦੇ ਆ। ਤਾਂ ਇਹਨਾਂ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਜੇਕਰ ਝੋਨੇ ਦੀ ਲਵਾਈ ਸਮੇਂ ਨਦੀਨ ਹੋ ਜਾਣ ਤਾਂ ਬਾਅਦ ਵਿੱਚ ਜਿਹੜਾ ਝੋਨਾ ਆਪਣਾ ਨਦੀਨ ਬਹੁਤ ਜ਼ਿਆਦਾ ਹੋ ਜਾਂਦੇ ਆ ਅਤੇ ਫਿਰ ਝੋਨਾ ਉੱਥੇ ਹੋਣਾ ਬਹੁਤ ਮੁਸ਼ਕਲ ਹੁੰਦਾ ਅਤੇ ਬਾਅਦ ਨਦੀਨ ਕੰਟਰੋਲ ਕਰਨਾ ਬੜਾ ਔਖਾ ਹੋ ਜਾਂਦਾ। ਤਾਂ ਆਪਾਂ ਅੱਜ ਤਿੰਨਾਂ ਦਵਾਈਆਂ ਦੀ ਗੱਲ ਕਰਨੀ, ਜਿਵੇਂ butachlor ਆ ਜਾਂਦੀ ਆ, prtelachlor ਆ ਜਾਂਦੀ ਆ ਜਾਂ anilfos ਜਿਹਨੂੰ ਨੀਲੋ ਗਾਰਡ ਦੇ ਨਾਲ ਆਪਾਂ ਜਾਣਦੇ ਹਾਂ। ਇਹਨਾਂ ਦਵਾਈਆਂ ਨੂੰ ਆਪਾਂ ਕਿਸ ਸਮੇਂ 'ਤੇ ਕਿਹੜੇ ਕਿਹੜੇ ਤਰੀਕੇ ਨਾਲ ਵਰਤ ਸਕਦੇ ਹਾਂ। ਪਹਿਲੇ ਨੰਬਰ 'ਤੇ ਕਿਸਾਨ ਭਰਾਵੋ, ਜੇਕਰ ਤੁਹਾਡੇ ਕੱਦੂ ਦੇ ਵਿੱਚ ਹੀ, ਯਾਨੀ ਕਿ ਤੁਸੀਂ ਕੱਦੂ ਮਾਰਿਆ ਕਿ ਕੱਦੂ ਕੀਤਾ ਹੈ ਤਾਂ ਲੇਬਰ ਨਹੀਂ ਮਿਲੀ, ਤਾਂ ਤਿੰਨ ਤੋਂ ਚਾਰ ਦਿਨ ਬਾਅਦ ਜੇਕਰ ਤੁਹਾਡੇ ਖੇਤ ਦੇ ਨਦੀਨ ਉੱਗਣੇ ਸ਼ੁਰੂ ਹੋ ਗਏ ਆ, ਤਾਂ ਉੱਥੇ ਕਿਸਾਨ ਵੀਰੋ ਆਪਾਂ ਜਿਹੜੀ prtelachlor ਜਾਂ ਫਿਰ butachlor ਦੀ ਵਰਤੋਂ ਕਰ ਸਕਦੇ ਹਾਂ। ਜੇਕਰ ਆਪਾਂ ਤਿੰਨ ਤੋਂ ਚਾਰ ਦਿਨ ਪਾਣੀ ਭਰ ਸਕਦੇ ਹਾਂ ਤਾਂ ਉੱਥੇ ਆਪਾਂ prtelachlor ਵਰਤਣੀ ਆ। ਜੇਕਰ ਆਪਣੇ ਖੇਤ 'ਚ ਪਾਣੀ ਆਪਾਂ ਜ਼ਿਆਦਾ ਟਾਈਮ ਨਹੀਂ ਭਰ ਸਕਦੇ, ਰੱਖ ਸਕਦੇ, ਉੱਥੇ ਆਪਾਂ ਜਿਹੜੀ butachlor ਦਵਾਈ ਵਰਤਣੀ, ਕਿਉਂਕਿ butachlor ਦਵਾਈ ਜਿਹੜੀ ਆਪਾਂ ਲਗਭਗ ਚੌਵੀ ਕੁ ਘੰਟੇ ਵੀ ਪਾਣੀ ਰਹਿ ਜੇ ਆਪਣੇ ਖੇਤ 'ਚ ਤਾਂ ਤਾਂ ਵੀ ਜਿਹੜੇ ਨਦੀਨ ਉਹ ਗਲ ਜਾਂਦੇ ਆ। ਸੋ ਅੱਗੇ ਗੱਲ ਆ ਜਾਂਦੀ, ਜੇਕਰ ਆਪਾਂ ਝੋਨੇ ਦੀ ਲਵਾਈ ਕਰ ਦਿੱਤੀ ਆ ਤਾਂ ਝੋਨਾ ਲਵਾਈ ਤੋਂ ਬਾਅਦ ਜਿੱਦਾਂ ਕੋਈ ਪੰਜ ਜਾਂ ਸੱਤ ਦਿਨ ਬਾਅਦ ਜਾਂ ਹਫ਼ਤੇ ਬਾਅਦ ਆਪਣੇ ਜਿਹੜੀ ਚਾਹੇ ਆਪਾਂ prtelachlor ਵਰਤੀ ਵੀ ਆ, ਕਿਉਂਕਿ ਇਹ ਵਰਤਣ ਤੋਂ ਦੁਬਾਰਾ ਵੀ ਜਿਹੜੀ ਇੱਥੇ ਆਪਾਂ ਇੱਕ ਗੱਲ ਜ਼ਰੂਰ ਐਡ ਕਰ ਦਈਏ, ਜੇਕਰ ਤੁਸੀਂ butachlor ਦਵਾਈ ਵਰਤਣੀ ਆ ਤਾਂ ਇੱਕ ਸਾਨੂੰ ਵਰਤਣ ਤੋਂ ਬਾਅਦ ਵੀ ਜਿਹੜੀ butachlor ਆਪਾਂ ਦਵਾਈ ਪਾਉਣੀ, ਇਸ ਤੋਂ ਬਾਅਦ ਵੀ ਜਿਹੜੇ ਆਪਣੇ ਖੇਤ 'ਚ ਨਦੀਨ ਜ਼ਿਆਦਾ ਜਾਂ ਬੀਜ ਜ਼ਿਆਦਾ ਨਦੀਨਾਂ ਦਾ, ਤਾਂ ਤਾਂ ਵੀ ਇਹ ਤੋਂ ਵਰਤਣ ਤੋਂ ਬਾਅਦ ਵੀ ਜੇਕਰ ਖੇਤ ਨੂੰ ਹਵਾ ਲੱਗ ਜਾਂਦੀ, ਪਾਣੀ ਘੱਟ ਜਾਂਦਾ, ਪਾਣੀ ਯਾਨੀ ਕਿ ਪੂਰਾ ਨਹੀਂ ਆਪਣੇ ਆਉਂਦਾ, ਤਾਂ ਤਾਂ ਵੀ ਜਿਹੜਾ ਨਦੀਨ ਆਪਣੇ ਦੁਬਾਰਾ ਵੀ ਉੱਗ ਆਉਂਦੇ ਹੁੰਦੇ ਆ। ਖਾਸ ਕਰਕੇ butachlor ਇਹ ਆਪਣਾ ਤਜਰਬਾ, ਕਿਉਂਕਿ ਆਪਾਂ ਇੱਕ ਖੇਤ 'ਚ ਪਾ ਕੇ ਦੇਖੀ ਆ, ਕੱਦੂ ਦੇ ਵਿੱਚ ਹੀ ਜਿਹੜਾ ਨਦੀਨ ਹੋ ਗਏ ਸੀ, ਉਹਨੂੰ ਵੈਸੇ ਤਾਂ butachlor ਨੇ ਬਿਲਕੁਲ ਖਤਮ ਕਰ ਦਿੱਤੇ, ਪਰ ਉਸ ਤੋਂ ਬਾਅਦ ਜਿਵੇਂ ਹੀ ਹਵਾ ਲੱਗੀ ਦੁਬਾਰਾ ਜਿਹੜੇ ਨਦੀਨ ਆ, ਬੀਜ ਪਿਆ ਸੀ ਨਦੀਨਾਂ ਦਾ, ਉਹ ਦੁਬਾਰਾ ਫੇਰ ਜਿਹੜਾ ਉੱਗਣਾ ਸ਼ੁਰੂ ਹੋ ਗਿਆ। ਤਾਂ ਇਹ ਜਿਹੜਾ butachlor ਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਵੀਕ ਪੁਆਇੰਟ ਲੱਗਦਾ ਵੀ ਇੱਕ ਵਾਰ ਵਰਤਣ ਤੋਂ ਬਾਅਦ ਵੀ ਜਿਹੜੇ ਨਦੀਨ ਹੋ ਜਾਂਦੇ, ਜੇਕਰ ਪਾਣੀ ਆਪਣੇ ਘੱਟ ਮਿਲਦਾ ਜਾਂ ਖੇਤ ਨੂੰ ਹਵਾ ਲੱਗ ਜਾਂਦੀ ਆ। ਤਾਂ prtelachlor ਵਰਤਣ ਦਾ ਆਪਾਂ ਨੂੰ ਇਹ ਹੈਗਾ ਕਿ ਜੇਕਰ ਇਹ ਆਪਾਂ ਇੱਕ ਵਾਰ ਵਰਤ ਲਈ ਤਾਂ ਦੁਬਾਰਾ ਆਪਣੇ ਖੇਤ ਦੇ ਜਿਹੜੇ ਨਦੀਨ, ਜੇਕਰ ਆਪਾਂ ਸਹੀ ਤਰੀਕੇ ਨਾਲ ਇਹਦੀ ਵਰਤੋਂ ਕਰ ਲੈਂਦੇ ਤਾਂ ਦੁਬਾਰਾ ਨਦੀਨ ਜਲਦੀ ਆਪਣੇ ਖੇਤ 'ਚ ਨਹੀਂ ਉੱਗਦੇ। ਤਾਂ ਇਸ ਤੋਂ ਬਾਅਦ ਆ ਜਾਂਦੀ ਬਈ ਜੇਕਰ ਤਾਂ ਆਪਾਂ ਨੂੰ ਲੱਗਦਾ ਬਈ ਪਾਣੀ ਆਪਾਂ ਜਿਵੇਂ ਨਦੀਨ ਕਈ ਪ੍ਰਕਾਰ ਦੇ ਨਦੀਨ ਉੱਗ ਪੈਂਦੇ ਆ, ਤਾਂ ਅਨਿਲੋਗਾਰਡ ਦੀ ਵਰਤੋਂ ਵੀ ਕਿਸਾਨ ਵੀਰ ਕਰਦੇ ਆ। ਤਾਂ ਅਨਿਲੋਗਾਰਡ ਜਿਹਦੀ ਆਪਾਂ ਵਰਤੋਂ ਕਰਨੀ, ਉਹਦੀ ਥੋੜ੍ਹਾ ਜਿਹਾ ਆਪਾਂ ਸਾਵਧਾਨੀ ਰੱਖਣੀ ਹੁੰਦੀ ਹੈ। ਖਾਸ ਕਰਕੇ butachlor ਵੀ ਜਦੋਂ ਆਪਾਂ ਝੋਨਾ ਚਾਰ ਤੋਂ ਪੰਜ ਦਿਨ ਲੱਗੇ ਨੂੰ ਹੋ ਜਾਂਦੇ ਉਦੋਂ ਹੀ ਵਰਤਣੀ ਆ, ਕਿਉਂਕਿ ਜੇਕਰ ਆਪਾਂ ਮੌਕੇ 'ਤੇ ਪਾ ਦਿੰਦੇ ਹਾਂ ਤਾਂ ਫਿਰ ਆਪਣੇ ਝੋਨੇ ਨੂੰ ਥੋੜ੍ਹਾ ਜਿਹਾ ਖੇੜਾ ਮਾਰਦੀ, ਯਾਨੀ ਕਿ ਜੜ੍ਹਾਂ 'ਤੇ ਅਸਰ ਕਰਦੀ ਜਿਹੜੀ butachlor ਦਵਾਈ। ਤਾਂ ਜਿਹੜੀ ਅਨਿਲੋਗਾਰਡ, ਇਹਨੂੰ ਹਮੇਸ਼ਾ ਕੋਸ਼ਿਸ਼ ਇਹੀ ਕਰਿਆ ਕਰੋ, ਕਿਉਂਕਿ ਕਈ ਵਾਰ ਆਪਾਂ ਸੋਚਦੇ ਹਾਂ ਕਿ ਅਨਿਲੋਗਾਰਡ ਨਾਲ ਗਲ ਗੰਦ ਜਿਹੜਾ ਕੱਖ ਆ ਜਿਹੜੇ ਉਹ ਗਲ ਜਾਂਦੇ ਜਾਂ ਖਤਮ ਹੋ ਜਾਂਦੇ ਆ। ਤਾਂ ਇਹਨੂੰ ਵਰਤਣ ਲੱਗਿਆ ਆਪਾਂ ਨੂੰ ਇਹ ਧਿਆਨ ਰੱਖਣਾ, ਜਦੋਂ ਆਪਣਾ ਘੱਟੋ ਘੱਟ ਝੋਨਾ ਜਿਹੜਾ ਦਸ ਤੋਂ ਪੰਦਰਾਂ ਦਿਨ ਦਾ ਹੋ ਗਿਆ ਹੋਵੇ ਉਦੋਂ ਆਪਾਂ ਅਨਿਲੋਗਾਰਡ ਦੀ ਵਰਤੋਂ ਕਰਨੀ, ਕਿਉਂਕਿ ਜਦੋਂ ਆਪਾਂ ਪਾਣੀ ਜ਼ਿਆਦਾ ਭਰਦੇ, ਜੇਕਰ ਜਿਹੜੀਆਂ ਜਿਹੜੀਆਂ ਧਾਈਆਂ ਜਾਂ ਬੂ ਬੂਝੇ ਆ ਝੋਨੇ ਦੇ ਪੱਤੇ ਆ ਵਿੱਚ ਡੁੱਬੇ ਰਹਿੰਦੇ ਆ, ਉਹਨੂੰ ਵੀ ਜਿਹੜਾ ਅਨਿਲੋਗਾਰਡ ਦੀ ਦਵਾਈ ਉਹ ਗਾਲ ਦਿੰਦੀ ਆ। ਇਸ ਗੱਲ ਦਾ ਧਿਆਨ ਰੱਖਣਾ ਕਿ ਝੋਨਾ ਆਪਣਾ ਪੂਰਾ ਚੱਲ ਗਿਆ ਹੋਵੇ, ਘੱਟੋ ਘੱਟ ਦਸ ਬਾਰਾਂ ਦਿਨ ਦਾ ਲੱਗੇ ਨੂੰ ਹੋ ਗਏ ਹੋਣ, ਤਾਂ ਫਿਰ ਹੀ ਜਿਹੜੀ ਅਨਿਲੋਗਾਰਡ ਦੀ ਵਰਤੋਂ ਕਰਿਆ ਕਰੋ। ਤਾਂ ਇਹਦੀ ਵਰਤੋਂ ਕਰਨ ਲੱਗਿਆ ਖਾਸ ਕਰਕੇ ਆਪਾਂ ਰੇਤਾ ਜਾਂ ਮਿੱਟੀ ਦੇ ਵਿੱਚ ਜਿਹੜਾ ਛਿੱਟਾ ਮਾਰਨਾ, ਤਾਂ ਹੀ ਆਪਾਂ ਨੂੰ ਇਹਦਾ ਫਾਇਦਾ ਦੇਖਣ ਨੂੰ ਮਿਲਦਾ। ਜੇਕਰ ਆਪਾਂ ਇਹਦੀ ਸਪਰੇਅ ਕਰ ਦਾਂਗੇ ਜਾਂ ਫਿਰ ਉੱਦਾਂ ਬੋਤਲ ਨਾਲ ਪਾ ਦਾਂਗੇ ਤਾਂ ਇਹਦਾ ਰਿਜ਼ਲਟ ਆਪਾਂ ਨੂੰ ਨਹੀਂ ਮਿਲਦਾ। ਇਹਦਾ ਰਿਜ਼ਲਟ ਲੈਣਾ ਤਾਂ ਹਮੇਸ਼ਾ ਆਪਾਂ ਨੂੰ ਕਿੱਲੇ ਦੇ ਹਿਸਾਬ ਨਾਲ ਆਪਾਂ ਨੂੰ ਵੀਹ ਕਿੱਲੋ ਮਿੱਟੀ ਲੈ ਲੈਣੀ ਚਾਹੀਦੀ ਜਾਂ ਰੇਤਾ ਲੈ ਲੈਣੀ ਚਾਹੀਦੀ, ਉਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਤਾਂ ਫਿਰ ਛਿੱਟਾ ਮਾਰਨਾ, ਤਾਂ ਇਹਦਾ ਜਿਹੜਾ ਅਨਿਲੋਗਾਰਡ ਦਾ ਜਿਹੜਾ ਰਿਜ਼ਲਟ ਆਪਾਂ ਨੂੰ ਵਧੀਆ ਮਿਲੂਗਾ। ਕਿਉਂਕਿ ਕਈ ਵੀਰ ਵਰਤਦੇ ਪਰ ਰਿਜ਼ਲਟ ਨਹੀਂ ਮਿਲਦਾ, ਉਹਦਾ ਇਹੀ ਕਾਰਨ ਹੁੰਦਾ ਕਿ ਆਪਾਂ ਜਿਹੜੀ ਉਹਦੀ ਸਹੀ ਤਰੀਕੇ ਨਾਲ ਵਰਤੋਂ ਨਹੀਂ ਕਰਦੇ। ਤਾਂ ਅਨਿਲੋਗਾਰਡ ਨੂੰ ਆਪਾਂ ਘੱਟੋ ਘੱਟ ਤਿੰਨ ਦਿਨ ਖੇਤ ਦੇ ਵਿੱਚ ਪਾਣੀ ਫੁੱਲ ਭਰਿਆ ਹੋਣਾ ਚਾਹੀਦਾ, ਨਦੀਨ ਪੂਰੇ ਡੁੱਬੇ ਹੋਣ, ਤਾਂ ਤਿੰਨਾਂ ਦਿਨ ਬਾਅਦ ਜੇ ਪਹਿਲ ਤਿੰਨਾਂ ਦਿਨ ਤੋਂ ਪਹਿਲਾਂ ਪਹਿਲਾਂ ਜਿਹੜੀ ਨਦੀਨ ਆਪਣੇ ਖਤਮ ਕਰ ਜੂ, ਆਪਣਾ ਜਿਹੜਾ ਰਿਜ਼ਲਟ ਸ਼ੁਰੂ ਕਰ ਦੂ। ਬਾਅਦ ਵਿੱਚ ਪਾਣੀ ਸੁੱਕ ਵੀ ਜਾਵੇ ਅਤੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ, ਕਿਉਂਕਿ ਨਦੀਨ ਜਿਹੜੇ ਖਤਮ ਹੋ ਜਾਣਗੇ। ਤਾਂ ਇੱਥੇ ਜ਼ਰੂਰ ਕਿਸਾਨ ਪਰ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਿਹੜੇ ਆਪਣੇ ਖੇਤ 'ਚ ਨਦੀਨ ਹੋ ਜਾਂਦੇ ਆ, ਉੱਥੇ ਹਮੇਸ਼ਾ ਜੇਕਰ ਤਾਂ ਪਾਣੀ ਤੁਹਾਡੇ ਸੁੱਕ ਜਾਂਦਾ, ਪਾਣੀ ਜ਼ਿਆਦਾ ਜੀਰਦਾ ਤਾਂ ਤਰੇੜਾਂ ਪਾੜ ਚੁੱਕੀਆਂ ਹੁੰਦੀਆਂ, ਕਿਉਂਕਿ ਕਈ ਵਾਰ ਨਦੀਨ ਉਦੋਂ ਹੀ ਹੁੰਦੇ ਜਦੋਂ ਆਪਣੇ ਖੇਤ 'ਚ ਤਰੇੜਾਂ ਪਾੜ ਜਾਂਦੀਆਂ। ਤਾਂ ਉਹ ਜਿਹੜੇ ਖੇਤ 'ਚ ਤਰੇੜਾਂ ਪਾੜਦੇ ਉੱਥੇ ਕਿਸਾਨ ਭਰਾਵੋ ਤੁਸੀਂ ਪਹਿਲਾਂ ਜੇਕਰ ਪਾਣੀ ਨਹੀਂ ਖੜਦਾ, ਚੌਵੀ ਘੰਟੇ ਨਹੀਂ ਖੜਦਾ, ਤਾਂ ਜੇਕਰ ਚੌਵੀ ਘੰਟੇ ਨਾ ਖੜੇ ਤਾਂ ਫਿਰ ਆਪਾਂ ਨੂੰ ਇਹ ਜਿਹੜੀਆਂ ਦਵਾਈਆਂ ਪਾਉਣ ਦੀ ਜ਼ਰੂਰਤ ਨਹੀਂ ਉੱਥੇ, ਕਿਉਂਕਿ ਫਿਰ ਆਪਾਂ ਨੂੰ ਇਹਦਾ ਫਾਇਦਾ ਨਹੀਂ ਹੋਣਾ। ਉਹਦੇ ਵਾਸਤੇ ਕਿਸਾਨੋਂ ਪਹਿਲਾਂ ਤੁਸੀਂ ਕਰਨਾ ਕਿ ਪਾਣੀ ਇੱਕ ਦਿਨ ਛੱਡ ਕੇ ਅਤੇ ਡੀ ਏ ਪੀ ਦੀ ਵਰਤੋਂ ਕਰਨੀ ਆ। ਇੱਕ ਬੈਗ ਡੀ ਏ ਪੀ ਪਾ ਲਓ, ਦੋ ਤੋਂ ਤਿੰਨ ਦਿਨ ਪਾਣੀ ਭਰ ਕੇ ਭਰ ਕੇ ਰੱਖਣ ਦੀ ਕੋਸ਼ਿਸ਼ ਕਰੋ, ਤਾਂ ਕਿ ਜਿਹੜਾ ਥੋੜ੍ਹਾ ਜਿਹਾ ਪਾਣੀ ਖਲੋਣ ਦੇਵੇ, ਤਾਂ ਫਿਰ ਹੀ ਜਿਹੜੀਆਂ ਆਪਾਂ ਇਹਨਾਂ ਦਵਾਈਆਂ ਦੀ ਵਰਤੋਂ ਕਰਨੀ ਆ, ਕਿਉਂਕਿ ਡੀ ਏ ਪੀ ਨਾਲ ਕਾਫੀ ਜ਼ਿਆਦਾ ਖੇਤ ਵਿੱਚ ਜਾਲਾ ਬਣ ਜਾਂਦਾ ਅਤੇ ਜਿਹੜੇ ਸੁਰਾਖ ਹੁੰਦੇ ਆ, ਜਿਹੜੀਆਂ ਤਰੇੜਾਂ ਪਾਟੀਆਂ ਹੁੰਦੀਆਂ, ਉਹ ਭਰ ਜਾਂਦੀਆਂ, ਤਾਂ ਪਾਣੀ ਜਿਹੜਾ ਥੋੜ੍ਹਾ ਬਹੁਤ ਖੜਨ ਦਾ ਪੈਂਦਾ, ਫਿਰ ਆਪਾਂ ਇਹਨਾਂ ਦਵਾਈਆਂ ਦੀ ਵਰਤੋਂ ਕਰ ਸਕਦੇ ਹਾਂ। ਸੋ ਵੀਡੀਓ ਜੇਕਰ ਗੱਲ ਮਿਸ ਹੋ ਗਈ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।